ਤਾਂ ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। ਪੰਜ ਹਜ਼ਾਰ ਸੱਤ ਸੌ ਬਾਈ ਵੋਟਾਂ ਦੇ ਨਾਲ aam aadmi party ਦੇ ਉਮੀਦਵਾਰ Gurdeep Singh Randhawa ਚੋਣ ਜਿੱਤ ਚੁੱਕੇ ਨੇ। ਅਠਾਰ੍ਹਵੇਂ ਰਾਊਂਡ ਦੀ ਗਿਣਤੀ ਤੋਂ ਬਾਅਦ ਜਿਹੜਾ ਮੀਡੀਆ ਸੈੱਲ ਦੇ ਵਿੱਚੋਂ ਉਹਨਾਂ ਦੀ ਜਿੱਤ ਦਾ ਅ, ਜਿਹੜਾ ਹੈ ਉਹ ਇੰਤਜ਼ਾਰ ਅ, ਜੋ ਸੀ ਉਹਨਾਂ ਦੇ ਸਮਰਥਕਾਂ ਦਾ ਪੂਰਾ ਹੋ ਚੁੱਕਾ ਹੈ। ਉਨਾਹਠ ਹਜ਼ਾਰ ਚੁਤਾਲੀ ਵੋਟਾਂ ਜਿਹੜੀਆਂ ਉਹਨਾਂ ਨੂੰ ਕੁੱਲ ਪਈਆਂ ਨੇ, ਤਾਂ ਅ, ਸਤਵੰਜਾ ਸੌ ਬਾਈ ਵੋਟਾਂ ਨਾਲ ਹਾਰੇ ਨੇ। ਮੇਰੇ ਸਹਿਯੋਗੀ ਅਵਤਾਰ ਸਿੰਘ ਜੁੜ ਚੁੱਕੇ ਨੇ। ਅਵਤਾਰ ਜੀ, ਲਾਸਟ ਜਿਹੜਾ ਰਿਜ਼ਲਟ ਕੀ ਹੈ ਜੇ ਡਿਕਲੇਅਰ ਕੀਤਾ ਗਿਆ, ਪਤਾ ਲੱਗੇ ਅ, ਜਿੱਤ ਚੁੱਕੇ ਨੇ, ਕਿੰਨੀਆਂ ਵੋਟਾਂ ਉਹਨਾਂ ਨੂੰ ਪਈਆਂ ਨੇ ਜੀ?
ਅ, ਬਿਲਕੁਲ, ਜੇ ਗ- ਗੱਲ ਕੀਤੀ ਜਾਵੇ aam aadmi party ਦੇ ਉਮੀਦਵਾਰ Gurdeep Singh Randhawa ਦੀ ਜਿੱਤ ਜਿਹੜੀ ਆ ਹੋ ਚੁੱਕੀ ਹੈ। ਇਹ ਪੰਜ ਹਜ਼ਾਰ ਸੱਤ ਸੌ ਬਾਈ ਵੋਟਾਂ ਦੇ ਨਾਲ ਉਹਨਾਂ ਦੀ ਜਿੱਤ ਹੋਈ ਹੈ, ਕਿਉਂਕਿ ਲਗਾਤਾਰ ਜਦੋਂ ਅ, ਸੱਤਵੇਂ ਰਾਊਂਡ ਤੋਂ ਬਾਅਦ ਲਗਾਤਾਰ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਸਨ, ਤਾਂ ਵੱਡੀ ਲੀਡ ਜਿਹੜੀ ਹੈ ਸਤਵੰਜਾ ਸੌ ਬਾਈ ਵੋਟਾਂ ਦੇ ਨਾਲ ਉਹ ਜਿੱਤ ਚੁੱਕੇ ਨੇ। ਤੇ ਲਗਾਤਾਰ ਜਦੋਂ ਅ, ਕਲਾਨੌਰ ਜਿਹੜਾ ਕਸਬਾ ਹੈਗਾ, ਕਸਬਾ ਕਲਾਨੌਰ ਖੁੱਲ੍ਹਣ ਤੋਂ ਬਾਅਦ ਲਗਾਤਾਰ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਸਨ, ਲਗਾਤਾਰ ਉਹਨਾਂ ਦੀ ਲੀਡ ਜਿਹੜੀ ਆ।
ਕਲਾਨੌਰ ਜਾਂ ਆਸ-ਪਾਸ ਦੇ ਜਿਹੜੇ ਪਿੰਡ ਸੀਗੇ?
ਬਿਲਕੁਲ, ਕਲਾਨੌਰ ਕਸਬੇ ਦੀ ਗੱਲ ਕੀਤੀ ਤੇ ਆਸ-ਪਾਸ ਜਿਹੜੇ ਪਿੰਡ ਸਨ, ਉਹ ਪਿੰਡਾਂ ਤੋਂ ਵਿੱਚੋਂ ਉਹਨਾਂ ਦੀ ਵੱਡੀ ਜਿਹੜੀ ਲੀਡ ਮਿਲੀ ਹੈ ਤੇ ਹੁਣ ਇਹ ਬਾਈ ਸਤਵੰਜਾ ਸੌ ਬਾਈ ਵੋਟਾਂ ਦੇ ਨਾਲ ਉਹਨਾਂ ਦੀ ਜਿੱਤ ਹੋਈ ਹੈ ਜੀ।
ਅ, ਦੇਖੋ, ਅ, ਜਿਹੜਾ ਇਹ ਮੁਕਾਬਲਾ ਸੀ ਸ਼ੁਰੂ ਦੇ ਵਿੱਚ ਬੜੀ ਕਾਂਟੇ ਦੀ ਟੱਕਰ ਲੱਗ ਰਹੀ ਸੀ। ਪਹਿਲੇ ਰਾਊਂਡ ਦੇ ਵਿੱਚ ਨਤੀਜਾ ਜਿਹੜਾ ਸੀ ਜਤਿੰਦਰ ਕੌਰ ਰੰਧਾਵਾ ਦੇ, ਫਿਰ Gurdeep Randhawa, ਫਿਰ ਜਤਿੰਦਰ ਕੌਰ ਰੰਧਾਵਾ ਤੇ ਫਿਰ ਲਗਾਤਾਰ ਅੱਠ ਰਾਊਂਡ ਤੱਕ ਉਹ ਜਿੱਤ ਰਹੇ। ਨੌਵੇਂ ਰਾਊਂਡ ਦੇ ਉੱਤੋਂ ਥੋੜ੍ਹੀ ਜਿਹੀ ਉਹਨਾਂ ਦੀ ਲੀਡ ਜਿਹੜੀ ਟੁੱਟੀ ਸੀ। ਤਾਂ ਇਸ ਤਰ੍ਹਾਂ ਅ, ਪਹਿਲਾਂ ਸਾਰੇ ਰਾਊਂਡ ਉਹਨਾਂ ਦੇ ਹੱਕ ਦੇ ਵਿੱਚ ਭੁਗਤੇ ਤੇ ਫਿਰ ਇਧਰਲੇ ਪਾਸੇ ਆਏ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ ਸਰ?
ਅ, ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਸ਼ੁਰੂ ਤੋਂ ਕਿਹਾ ਜਾ ਰਿਹਾ ਸੀ ਕਿ ਕਾਂਟੇ ਦੀ ਟੱਕਰ ਜਿਹੜੀ ਆ ਦੋਨਾਂ ਅ, ਪਾਰਟੀਆਂ ਦੇ ਵਿਚਕਾਰ ਹੈਗੀ ਆ, ਤਾਂ ਲਗਾਤਾਰ ਅੱਠਵੇਂ ਰਾਊਂਡ ਤੋਂ ਬਾਅਦ aam aadmi party ਜਿਹੜੀ ਆ ਪੰਜ ਸੌ ਪੰਜ ਵੋਟਾਂ ਦਾ ਜਿਹੜਾ ਫਰਕ ਪਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਜਿਹੜੀ ਲੀਡ ਵਾ ਟੁੱਟਦੀ ਹੋਈ ਨਜ਼ਰ ਨਹੀਂ ਆਈ, ਲਗਾਤਾਰ ਜਿਹੜੀ ਲੀਡ ਵਾ ਵੱਧਦੀ ਹੋਈ ਨਜ਼ਰ ਆ ਰਹੀ ਸੀ। ਤਾਂ ਹੁਣ ਕਿਤੇ ਨਾ ਕਿਤੇ ਉਹ ਲੀਡ ਜਿਹੜੀ ਆ ਪੂਰੀ ਹੁੰਦੀ ਨਜ਼ਰ ਆਈ ਹੈ। ਹੁਣ ਸਤਵੰਜਾ ਸੌ ਬਾਈ ਵੋਟਾਂ ਦੇ ਨਾਲ ਜਿਹੜੀ ਆ ਜਿੱਤ ਹੋਈ ਆ, ਅਠਾਰਾਂ ਰਾਊਂਡ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ।
ਹਾਂਜੀ।
ਬੇਟਾ ਜਿੱਤ ਗਿਆ ਤੇ ਐਮਐਲਏ ਜਿਹੜਾ ਵਾ ਉਹਨਾਂ ਦੇ ਨਾਲ ਲੱਗ ਚੁੱਕਾ ਇਸ ਵਕਤ ਤੇ ਨਤੀਜਾ ਡਿਕਲੇਅਰ ਹੋ ਗਿਆ।
ਹਾਂਜੀ ਹਾਂਜੀ। ਠੀਕ ਹੈ। ਸ਼ੁਕਰ ਹੈ।
ਤੇ ਕੀ ਤੁਸੀਂ ਆਪਣੇ ਬੱਚੇ ਨੂੰ ਕੀ ਪਿਆਰ ਦੇਣਾ ਚਾਹੋਗੇ? ਕੀ ਅ- ਅਗਲੀ ਜਿਹੜੀ ਆ ਉਹ ਆਪਣਾ ਜਿਸ ਤਰ੍ਹਾਂ ਤੋਰਿਆ ਉਹਨਾਂ ਨੂੰ ਪਿਆਰ ਨਾਲ ਲਾਡ ਲਡਾ ਕੇ ਬੱਚੇ ਤੋਂ ਸ਼ੋਅ ਵੱਡਾ ਕੀਤਾ, ਇਸ ਵਕਤ ਐਮਐਲਏ ਜਦੋਂ ਆਉਂਦੇ ਆ ਉਦੋਂ ਕੀ ਆਸ਼ੀਰਵਾਦ ਦਓਗੇ?
ਹਾਂਜੀ।
ਕੀ ਲੋਕਾਂ ਦੇ ਬਾਰੇ ਕੀ ਕਰਨ ਕਰ
ਮੈਂ ਚੜ੍ਹਦੀ ਕਲਾ, ਲੋ- ਲੋਕਾਂ ਦਾ ਕੰਮ ਕਰੋ ਤੇ ਕਿਸੇ ਨੂੰ ਨਾ ਨਾ ਕਰੋ। ਜਿਹੜਾ ਵੀ ਆ ਜਾਂਦਾ, ਕਾਂਗਰਸੀ ਆ ਜਾਏ, ਅਕਾਲੀ ਆ ਜਾਏ, ਸਭ ਨੂੰ ਜੀ ਆਇਆਂ ਨੂੰ।
ਗੈਂਗਸਟਰਵਾਦ ਦਾ ਨਾਂ ਵਿੱਚ ਚੱਲ ਰਿਹਾ ਸੀ ਉਹਦੇ ਬਾਰੇ?
ਉਹ ਵੇਖੋ ਜੀ, ਜੋ ਮਰਜ਼ੀ ਕੋਈ ਕਹਿੰਦਾ ਰਹੇ, ਉਹ ਤਾਂ ਸਾਨੂੰ ਜਿਹੜੇ ਹੈਗੇ ਉਹ ਫਿਰ ਜ਼ਾਹਰ ਕਰਦੇ, ਫਿਰ ਅਸੀਂ ਵੀ ਹੈਗੇ ਹਾਂ। ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ, ਕੋਈ ਕਿਸੇ ਨਾਲ ਕੋਈ ਲਾਕਾ ਦੇਕਾ ਨਹੀਂ ਸਾਡਾ ਹੈਗਾ।
ਜਿਹੜੇ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ?
ਇਹ ਫਿਰ ਹੁਣ ਗਲਤ ਹੈ, ਜੋ ਮਰਜ਼ੀ ਮੜੀ ਜਾਏ, ਬੋਲਣ ਦੀ ਗੱਲ ਹੈ, ਜੋ ਮਰਜ਼ੀ ਬੋਲ ਲੈਣ, ਕਿਸੇ ਨੇ ਜ਼ਬਾਨ ਥੋੜ੍ਹੀ ਫੜ ਲੈਣੀ, ਨਾ ਸਾਡੀ ਫੜ ਲੈਣੀ ਉਹਦੇ ਫੜਨੀ। ਪਰ ਸਾਡਾ ਆਮ ਪਾਰਟੀ ਹੈ, ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ ਤੇ ਆਮ ਪਾਰਟੀ ਨਾਲ ਰਵਾਂਗੇ।
ਪਹਿ ਪਹਿਲਾ ਜਿਹੜਾ ਵਾ।
ਜਿਹੜੀ ਆਮ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਤੇ ਪਰਿਵਾਰ ਵਿਰੋਧ ਲੜਾਈ ਹੈ, ਕੀ ਲੱਗਦਾ ਕਿ ਅੱਜ ਜਿੱਤ ਹੋਈ ਹੈ?
ਸਾ ਹਾਂਜੀ ਹਾਂਜੀ, ਇਹ ਹੰਕਾਰ ਉਹਦਾ ਜੀ, ਉਹਦੇ ਅੱਗੇ ਆਇਆ।
ਤੁਹਾਨੂੰ ਵਧਾਈਆਂ ਜੀ।
ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੀਪ ਸਿੰਘ ਰੰਧਾਵੇ ਦੀ ਮੋਢੇ ਧੌਣ ਤੇ ਗੋਡਾ ਦੇਣਾ, ਉਹ ਬਾਬੇ ਬੁੱਢੇ ਸਾਹਿਬ ਨੇ ਇਹਨੂੰ ਬਚਾਇਆ ਤੇ ਹੁਣ ਉਹਦੀ ਉਹਦੀ ਧੌਣ ਤੇ ਆ ਗਿਆ।
ਮੈਡਮ ਆਪਣਾ ਹਾਂਜੀ, ਖੁਸ਼ੀ ਹੋ ਗਈ ਹੈ ਤੇ ਜੇਤੂ ਦਾ ਐਲਾਨ ਵੀ ਹੋ ਗਿਆ। ਕਿਸ ਤਰ੍ਹਾਂ ਜਾਣਦੇ ਵੀ ਜਿਹੜੇ ਸਾਥੀ ਸੀ ਜਾਂ ਕਾਂਗਰਸ ਦਾ ਹੰਕਾਰ ਲੈ ਕੇ ਬਹਿ ਗਿਆ?
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, gurdeep singh randhawa ਨੇ ਆਪਣੇ ਇੱਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ aam aadmi party ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਹੈ। ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।
ਚੌਦਵਾਂ ਰਾਊਂਡ ਤੋਂ ਬਾਅਦ aam aadmi party ਦੇ ਜਿਹੜੇ ਸਮਰਥਕ ਸੀ, ਉਹਨਾਂ ਨੇ ਬਾਹਰ ਜਿਹੜਾ ਸੀ ਢੋਲ ਵਜਾਉਣੇ ਸ਼ੁਰੂ ਕਰਤੇ ਸੀ, ਜੈਕਾਰੇ ਛੱਡਣੇ ਸ਼ੁਰੂ ਕਰਤੇ ਸੀ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਮਨਜੋਤ ਸਿੰਘ ਰੰਧਾਵਾ, dainik savera ਦੇ ਉੱਤੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਮਨਜੋਤ ਸਿੰਘ ਰੰਧਾਵਾ ਜਿਹੜੇ gurdeep singh randhawa ਦੇ ਪੁੱਤਰ ਸੀ, ਉਹਨਾਂ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਨੇ ਜਿਹੜਾ ਹੈ ਉਹ ਪਰਿਵਾਰ ਨੂੰ, ਪਰਿਵਾਰਵਾਦ ਨੂੰ ਜਿਹੜੀ ਹੈ ਤਲਾਂਜਲੀ ਦਿੱਤੀ ਹੈ ਤੇ ਪਰਿਵਾਰਵਾਦ ਨੂੰ ਜਿਹੜਾ ਹੈ ਉਹ ਹੱਲਾਸ਼ੇਰੀ ਜੋ ਦਿੰਦੇ ਸੀ ਉਹਨਾਂ ਨੂੰ ਪਿੱਛੇ ਕਰਦਿਆਂ ਹੋਇਆ ਆਮ ਲੋਕਾਂ ਨੂੰ ਜਿੱਤਿਆ। ਨਾਲ ਹੀ ਮਨਜੋਤ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੀਆਂ ਦੋ ਹਜ਼ਾਰ ਸਤਾਈ ਦੀਆਂ ਵੋਟ ਦਸ ਦੀਆਂ ਦਸ ਸੀਟਾਂ ਜਿੱਤਣ ਦਾ ਜਿਹੜਾ ਪਿੜ ਵਿੱਝਾ ਹੈ। ਤਾਂ ਵੱਡਾ ਮੁਕਾਬਲਾ ਜਿਹੜਾ ਇੱਥੇ ਹੋਇਆ, ਜਿਹੜੇ gurdeep singh randhawa ਸੀ ਪਹਿਲਾਂ ਕਾਫੀ ਲੰਬਾ ਸਮਾਂ ਪਛੜ ਕੇ ਚੱਲਦੇ ਰਹੇ। ਅੱਠਵੇਂ ਨੌਵੇਂ ਤੇ ਇੱਕ ਸਮਾਂ ਦੋ ਹਜ਼ਾਰ ਤੱਕ ਦੀ ਲੀਡ ਜਿਹੜੀ ਸੀ ਉਹ ਕਾਂਗਰਸ ਦੀ ਜਤਿੰਦਰ ਕੌਰ ਰੰਧਾਵਾ ਦੀ ਬਣ ਗਈ ਸੀ। ਤੇ ਉਸ ਤੋਂ ਬਾਅਦ ਫਿਰ ਭਾਵੇਂ ਉਸ ਵੇਲੇ ਵੀ gurdeep singh randhawa ਨੇ ਜਿਹੜੀ ਗੱਲਬਾਤ ਕੀਤੀ ਤੇ ਉਹਨਾਂ ਦੇ ਸਮਰਥਕ ਕਹਿ ਰਹੇ ਸੀ ਕਿ ਇਹ ਸੀਟ ਜਿਹੜੀ ਆ ਉਹੀ ਜਿੱਤਣਗੇ। ਤੇ ਇਸ ਤੋਂ ਬਾਅਦ ਲਗਾਤਾਰ ਜਿਹੜੀ ਗਿਣਤੀ ਜਿਵੇਂ ਜਿਵੇਂ ਰਾਊਂਡ ਅੱਗੇ ਵਧੇ ਗਏ, ਅੱਠਵੇਂ ਰਾਊਂਡ ਤੋਂ ਅਠਾਰ੍ਹਵੇਂ ਰਾਊਂਡ ਤੱਕ gurdeep singh randhawa ਜਿਹੜੇ ਸੀ ਲੀਡ ਬਰਕਰਾਰ ਰੱਖੀ ਤੇ ਸਤਵੰਜਾ ਸੌ ਬਾਈ ਵੋਟਾਂ ਨਾਲ ਉਹਨਾਂ ਨੇ ਜਿੱਤ ਜਿਹੜੀ ਪ੍ਰਾਪਤ ਕੀਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਅਵਤਾਰ ਸਿੰਘ ਤੇ ਗਗਨਦੀਪ ਸ਼ਰਮਾ, ਗੁਰਦਾਸਪੁਰ।